ਲਓ ਜੀ, ਕਹਿੰਦੇ ਕਿ ਮੌਤ ਕਦੋਂ ਵੀ ਤੇ ਕਿਤੇ ਵੀ ਆ ਸਕਦੀ ਆ, ਇਹ ਦੱਸ ਕੇ ਨਹੀਂ ਆਉਂਦੀ। ਤੇ ਇਹ ਇੱਕ ਕੜਵਾ ਸੱਚ ਹੀ ਆ ਜੋ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਉਸ ਰੱਬ ਨੇ ਆਪਣੇ ਤੋਂ ਲੁਕੋ ਕੇ ਰੱਖਿਆ ਹੈ। ਇਹੋ ਜਿਹਾ ਹੀ ਇੱਕ ਭਾਣਾ ਹੁਣੇ-ਹੁਣੇ ਦਿੱਲੀ ਏਅਰਪੋਰਟ ਤੇ ਵਰਤਿਆ ਹੈ। ਜਿਵੇਂ ਕਿ ਪੰਜਾਬ ਦੇ ਵਿੱਚ ਗਰਮੀ ਦਾ ਬਹੁਤ ਤਕੜਾ ਮਾਹੌਲ ਆ ਤੇ ਹਜ਼ਾਰਾਂ ਲੋਕ as a student, as a visitor ਵੀਜ਼ੇ ਵਾਲੇ ਇੰਡੀਆ ਤੋਂ ਕੈਨੇਡਾ ਜਾਂਦੇ ਆ ਤੇ ਕੈਨੇਡਾ ਤੋਂ ਇੰਡੀਆ ਆਉਂਦੇ ਆ ਤੇ ਉਹਨਾਂ ਨੂੰ ਆਪਣਾ ਜੋ ਵਾਇਆ ਹੈ ਦਿੱਲੀ ਵਿੱਚ ਦੀ ਜਾਣਾ ਪੈਂਦਾ ਹੈ। ਜ਼ਿਆਦਾਤਰ ਸਾਰੀਆਂ ਫਲਾਈਟਾਂ ਦਿੱਲੀ ਵਿੱਚ ਦੀ ਹੀ ਜਾਂਦੀਆਂ ਹੈ। ਬਹੁਤ ਜ਼ਿਆਦਾ ਫਲਾਈਟਾਂ ਨੂੰ ਰੱਦ ਕਰ ਦਿੱਤਾ ਗਿਆ ਹੈ ਦਿੱਲੀ ਏਅਰਪੋਰਟ ਦੇ ਉੱਤੇ। ਸਭ ਤੋਂ ਵੱਡਾ ਰੀਜ਼ਨ ਇਹ ਹੈ ਜੀ, ਉੱਥੇ ਬਾਰਿਸ਼ ਕਾਫੀ ਜ਼ਿਆਦਾ ਹੋਈ ਸੀ। ਰੱਬ ਨੇ ਇੱਕ ਮਾੜਾ ਭਾਣਾ ਵਰਤਣਾ ਕਹਿ ਸਕਦੇ ਹਾਂ ਕਿ ਉੱਥੇ ਜੋ ਟਰਮੀਨਲ ਵਨ ਹੈ, ਉਹਦੀ ਜਿਹੜੀ ਛੱਤ ਡਿੱਗ ਪਈ ਆ ਤੇ ਉਹਦੇ ਥੱਲੇ ਆਪਣੇ ਪੰਜਾਬੀ ਭਰਾਵਾਂ ਦੀਆਂ ਗੱਡੀਆਂ ਖੜ੍ਹੀਆਂ ਸੀ। ਤੁਸੀਂ ਸਕਰੀਨ ਦੇ ਉੱਤੇ ਦੇਖ ਵੀ ਸਕਦੇ ਹੋ ਵੀਡੀਓਜ਼। ਤੇ ਉੱਤੇ ਹੀ ਟਰਮੀਨਲ ਦੀ ਛੱਤ ਗੱਡੀਆਂ ਤੇ ਡਿੱਗ ਪਈ ਹੈ ਤੇ ਜਿਹਦੇ ਵਿੱਚੋਂ ਇੱਕ ਦੀ ਮੌਕੇ ਤੇ ਹੀ ਡਰਾਈਵਰ ਦੀ ਮੌਤ ਹੋ ਚੁੱਕੀ ਹੈ। ਪਰ ਜਿਹੜੀ ਗੱਡੀ ਦੇ ਵਿੱਚ ਉਹ ਸਟੂਡੈਂਟਾਂ ਨੂੰ ਚੜ੍ਹਾਉਣ ਗਿਆ ਸੀ ਐਜ਼ ਅ ਦਿੱਲੀ ਏਅਰਪੋਰਟ ਤੇ ਕੈਨੇਡਾ ਦੀ ਫਲਾਈਟ ਵਿੱਚ, ਉਹ ਸਟੂਡੈਂਟ ਪਹਿਲਾਂ ਹੀ ਐਂਟਰੀ ਕਰ ਗਏ ਸੀ ਆਪਣੀ ਏਅਰਪੋਰਟ ਦੇ ਵਿੱਚ। ਪਾਰ ਜਿਹੜੀ ਛੱਤ ਹੁੰਦੀ ਆ ਟਰਮੀਨਲ ਵਨ ਦੀ, ਉਹ ਡਿੱਗ ਪਈ ਆ। ਤੁਹਾਡੀ ਸਕਰੀਨ ਦੇ ਉੱਤੇ ਸਾਫ਼-ਸਾਫ਼ ਸਕਰੀਨਾਂ ਤੁਸੀਂ ਦੇਖ ਵੀ ਰਹੇ ਹੋ। ਆਪਾਂ ਪ੍ਰੇ ਕਰਦੇ ਹਾਂ ਸੋ ਵਾਹਿਗੁਰੂ ਅੱਗੇ ਭਰਾ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਵਾਹਿਗੁਰੂ ਤੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਇਸ ਲਈ ਵੀਰੇ, ਹਮੇਸ਼ਾ ਹੀ ਆਪਣੀ ਫੈਮਿਲੀ ਦੇ ਟੱਚ 'ਚ ਰਹੋ, ਆਪਣੀ ਫੈਮਿਲੀ ਨਾਲ ਗੱਲਬਾਤ ਕਰਦੇ ਰਹੋ, ਕਿਉਂਕਿ ਕਦੋਂ ਵੀ ਕਿਤੇ ਵੀ ਕੋਈ ਵੀ ਭਾਣਾ ਵਰਤ ਸਕਦਾ ਹੈ, ਕਿਉਂਕਿ ਇਹ ਸਭ ਕੁਝ ਵਾਹਿਗੁਰੂ ਦੇ ਹੱਥਾਂ ਵਿੱਚ ਹੁੰਦਾ ਹੈ। ਤਾਂ ਦਿੱਲੀ ਏਅਰਪੋਰਟ ਤੇ ਬਹੁਤ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਜੇਕਰ ਤੁਸੀਂ ਦਿੱਲੀ ਏਅਰਪੋਰਟ ਜਾ ਰਹੇ ਹੋ ਟਰਮੀਨਲ ਵਨ ਤੇ, ਤੁਹਾਡੀਆਂ ਫਲਾਈਟਸ ਆ ਜਿਹੜੀਆਂ ਉਹ ਕੈਂਸਲ ਨਾ ਹੋ ਜਾਣ, ਤੁਸੀਂ ਚੈੱਕ ਕਰ ਲਓ ਆਪਣੀਆਂ ਪਹਿਲਾਂ ਹੀ ਆਨਲਾਈਨ ਵੈਬਸਾਈਟ ਤੇ, ਐਵੇਂ ਨਾ ਹੋਵੇ ਤੁਹਾਡੇ ਨਾਲ ਰਸਤੇ ਦੇ ਵਿੱਚ ਖੱਜਲ ਖਵਾਰੀ ਹੋਵੇ। ਸੋ ਹੋਰ ਜਾਣਕਾਰੀ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵਾਹਿਗੁਰੂ ਅੱਗੇ ਪ੍ਰੇ ਕਰਿਓ।